ਬਣ ਗਿਆ ਤਾਂ ਇਹਦਾ ਮੂਡ ਸਹੀ ਤਾਂ।
ਅੱਛਾ ਅੱਛਾ।
ਫਿਰ ਢਾਬਾ ਤਾਂ ਬੋਲਿਆ ਵੀ ਹੁਣ ਮਾਮਾ ਜਵਾਬ ਦੇ ਸਕਦਾ।
ਮੰਮੀ ਤਾਂ ਢਾਬਾ ਹੀ ਦੱਸੀ ਜਾਂਦੇ ਆ।
ਉਹ ਮੈਂ ਉਹੀ ਚੀਜ਼ ਦੱਸਣ ਆਇਆ ਤਾਂ ਕੈਮਰੇ 'ਤੇ।
ਢਾਬਾ ਢਾਬਾ ਕਰੀ ਜਾਂਦੇ।
ਨਾਲੇ ਮੈਨੂੰ ਹਾਸੀ ਆਈ ਜਾਂਦੀ।
ਢਾਬਾ।
ਢਾਬਾ।
ਧਾਬਾ ਹੁੰਦਾ, ਧਾਬਾ।
ਢਾਬਾ।
ਢਾਬਾ।
ਕੁੰਦਨ ਦੇ ਪਰੌਂਠੇ ਖਾਂਦੀ ਮੰਮੀ।
ਇਹ ਇੱਕ ਗੱਲ ਹੋਰ ਦੱਸਾਂ।
ਉਹ ਹੋ ਜਾਣਾ ਰਫੂ ਹੋ ਜਾਣਾ।
ਰਫੂ ਹੋ ਜਾਣਾ।
ਹਲਕਾ ਜਿਹਾ ਹੀ ਆ ਜ਼ਿਆਦਾ।
ਕੈਂਚੀ ਗਲੇ ਕੱਟ ਹੋ ਗਿਆ।
ਪਤਾ ਕਿਆ ਕਰੇ, ਮੇਰੀ ਗੱਲ ਸੁਣ, ਕਢਾਈ ਵਾਲੇ ਕੋਲ ਜਾਵੇ, ਉਹਨੂੰ ਕਹਿਣਾ ਆਹ ਵਾਲਾ ਫੁੱਲ ਨਾ ਇੱਥੇ ਤੇ ਪੱਟ ਕੇ ਇਹਦੇ ਉੱਪਰ ਲਾ ਦੇ।
ਲੈ।
ਉਹ ਲੱਗ ਜਾਣਾ।
ਕਹਿੰਦੇ ਲੱਗ ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਜੀ ਤੇ ਕਰ ਦਿਓ ਜੀ ਕਮੈਂਟ। ਤੇ ਬਹੁਤ ਬਹੁਤ ਧੰਨਵਾਦ ਆ ਜੀ ਤੁਸੀਂ ਸਾਡੀ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਆਪਣੇ ਸੁਝਾਅ ਦਿੰਦੇ ਹੋ। ਸੇ ਹੁਣ ਤੁਹਾਨੂੰ ਜਿਵੇਂ ਕਿ ਪਤਾ ਹੈ ਅੱਗੇ ਅੱਗੇ ਪ੍ਰੋਗਰਾਮ ਜਿਹੜੇ ਕਿ ਸਾਡੇ ਸ਼ੁਰੂ ਹੋਣੇ ਆ, ਸੋ ਸਭ ਨੂੰ ਤੁਹਾਨੂੰ ਵੀ ਜੀ ਸਾਡੇ ਖੁੱਲੇ ਦਿਲ ਨਾਲੋਂ ਖੁੱਲਾ ਸੱਦਾ, ਜ਼ਰੂਰ ਪਹੁੰਚਿਓ ਜੀ। ਠੀਕ ਹੈ, ਇਹ ਜੀ ਕੋਈ ਗੱਲ ਨਹੀਂ ਹੈਗੀ ਵੀ ਅਸੀਂ ਤੁਹਾਨੂੰ ਬੁਲਾਉਣਾ ਨਹੀਂ, ਤੁਹਾਨੂੰ ਅਸੀਂ ਸੱਦਾ ਦਿੰਨੇ ਆ ਸਾਰੇ ਜਾਣਿਆਂ ਨੂੰ, ਆਪਣੀਆਂ ਸਾਰੀਆਂ ਭੂਆਂ ਨੂੰ, ਚਾਚੀਆਂ, ਤਾਈਆਂ, ਮਾਸੀਆਂ, ਭੈਣਾਂ, ਬੂਆ, ਸਭ ਨੂੰ, ਮਾਤਾਵਾਂ ਜਿੰਨੀਆਂ ਵੀ ਹੈਗੀਆਂ, ਤੁਸੀਂ ਸਭ ਨੇ ਭਾਈ ਜ਼ਰੂਰ ਪਹੁੰਚਣਾ ਜੀ। ਸੋ ਹੁਣ ਤਿਆਰ ਹੋਏ ਆ ਜੀ ਕਿਤੇ ਅਜਿਹੀ ਥਾਂ ਤੇ ਜਾਣ ਨੂੰ ਜਿਹੜੀ ਕਿ ਉਹ ਥਾਂ ਸਾਨੂੰ ਬਹੁਤ ਹੀ ਵੱਡੀ ਇੱਕ ਸਿੱਖਿਆ ਦਿੰਦੀ ਆ ਤੇ ਇੱਕ ਸਾਡੀ ਲਾਈਨ ਬਣਾਉਂਦੀ ਆ ਵੀ ਤੁਸੀਂ ਇਹ ਲਾਈਨ ਤੇ ਤੁਰੋਗੇ ਤਾਂ ਤੁਹਾਡੀ ਜ਼ਿੰਦਗੀ ਹੈ ਨਾ ਜੀ ਜਿਹੜੀ ਉਹ ਸਫਲ ਹੋ ਜੂਗੀ। ਠੀਕ, ਤੇ ਫੋਨ ਵੱਜ ਰਿਹਾ, ਮਾੜਾ ਜਿਹਾ ਕਰਿਓ। ਸੋ ਅਸੀਂ ਚੱਲੇ ਆ ਜੀ, ਤੁਹਾਨੂੰ ਮੈਂ ਹੁਣੇ ਦੱਸ ਦਵਾਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੂਹ ਨਗਰੀ, ਉਹਨਾਂ ਦੀ ਲਸਾਨੀ ਯਾਦ ਹੈ ਜੀ ਜਿੱਥੇ, ਜਿਹੜੇ ਕਿ ਉਹਨਾਂ ਨੇ ਆਪਣੇ ਵੱਡੇ ਸਾਹਿਬਜ਼ਾਦੇ ਸਾਡੇ ਲਈ ਕੁਰਬਾਨ ਕਰ ਦਿੱਤੇ ਸੀ, ਸਿੱਖ ਕੌਮ ਦੇ ਲਈ ਕੁਰਬਾਨ ਕਰ ਦਿੱਤੇ ਸੀ। ਸੋ ਮੈਂ ਤਾਂ ਅੱਜ ਜ਼ਿਆਦਾ ਸੋਹਣੀ ਨਹੀਂ ਜੀ ਲੱਗ ਰਹੀ, ਕੋਈ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਆਹ ਦੇਖੋ ਜੀ ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਫਤਿਹ ਬੁਲਾਉਣੀ ਬਣਦੀ ਸੀ ਤੁਹਾਡੀ, ਆਪਾਂ ਚੱਲੇ ਕਿੱਥੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਉਣ ਨੂੰ, ਫਤਿਹ ਤਾਂ ਸਾਡੇ ਰਗ ਰਗ ਚ ਆਏ ਜੀ, ਕੋਈ ਗੱਲ ਨਹੀਂ। ਚਲੋ ਵੈਸੇ
ਰਗ ਰਗ 'ਚ। ਜਿਹੜੀ ਸਤਿ ਸ਼੍ਰੀ ਅਕਾਲ ਆ ਉਹ ਵੀ ਮਹਾਰਾਜ ਨੇ ਬਖਸ਼ੀ ਹੋਈ ਹੈ।
ਇਹ ਉਹੀ ਗੱਲ ਮੈਂ ਕਹਿਣ ਲੱਗਿਆ ਤਾਂ ਵੀ ਵੈਸੇ ਭਾਈ ਸਤਿ ਸ਼੍ਰੀ ਅਕਾਲ ਵੀ ਮਹਾਰਾਜ ਨੇ ਬਖਸ਼ੀ ਹੋਈ ਆ, ਫਤਿਹ ਵੀ ਮਹਾਰਾਜ ਨੇ ਬਖਸ਼ੀ ਹੋਈ ਆ, ਹਨਾ। ਸੋ ਬਸ ਇੱਕ ਮਾਣ ਆਦਰ ਚਾਹੀਦਾ ਦਿਲ 'ਚ, ਕਹਿ ਲਓ ਵੀ ਸਤਿਕਾਰ ਚਾਹੀਦਾ ਗੁਰੂ ਮਹਾਰਾਜ ਦਾ, ਹਨਾ। ਤੇ ਹੁਣ ਚੱਲਦੇ ਆ ਜੀ ਫਿਰ ਤੁਹਾਨੂੰ ਲੈ ਕੇ।
ਆਜੋ ਤੁਸੀਂ ਵੀ ਬੁਲਾਓ ਸਤਿ ਸ੍ਰੀ ਅਕਾਲ, ਆਜੋ।
ਇੱਕ ਅਲੱਗ ਚੀਜ਼ ਨਿਆਣਿਆਂ ਨੂੰ ਦਿਖਾਉਣ ਚੱਲੇ ਆ।
ਜਿਹੜੇ ਕਿ ਹਰ ਇੱਕ ਮਾਂ-ਬਾਪ ਨੂੰ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣੀ ਚਾਹੀਦੀ ਹੈ।
ਹਾਂ, ਦੇਖੋ ਜੀ, ਸੁਣਿਆ,
ਮਾਂ-ਬਾਪ ਨਹੀਂ ਕਹਿੰਦੇ ਆ, ਮਤਲਬ ਬੱਚਿਆਂ ਤੋਂ ਜਿੰਨੇ ਵੀ ਵੱਡੇ ਆ।
ਹਾਂ, ਸੁਣਿਆ ਮੈਂ ਬਹੁਤ ਆ ਜੀ ਉਸ ਜਗ੍ਹਾ ਬਾਰੇ ਜਿੱਥੇ ਚੱਲੇ ਆ, ਉਸ ਥਾਂ ਬਾਰੇ।
ਹੂੰ।
ਕਹਿੰਦੇ ਵੀ ਬਹੁਤ ਹੀ ਜ਼ਿਆਦਾ ਵਧੀਆ ਥਾਂ ਹੈ, ਬੱਚਿਆਂ ਨੂੰ ਜ਼ਰੂਰ ਦਿਖਾਉਣੀ ਚਾਹੀਦੀ ਆ।
ਤੇ ਉਸ ਥਾਂ ਤੇ ਜਿਹੜਾ ਕੁਝ ਵੀ ਬਣਿਆ ਹੋਇਆ, ਅੱਧ ਤੋਂ ਵੱਧ ਉਹ ਸਾਰਾ ਕੁਝ ਬਣਿਆ ਹੋਇਆ ਮਾਸੀ ਮਾਮੇ ਦੇ ਕੋਲ। ਤੇ ਉਹ ਮਾਸੀ ਮਾਮੇ ਦੇ ਕੋਲ ਜਿਹਨੇ ਵੀ ਬਣਾਇਆ ਹੈ, ਉਹ ਸਪੈਸ਼ਲ ਕਲਕੱਤੇ ਤੇ ਆਏ ਤੇ ਬਣਾਉਣ।
ਮੈਂ ਸਮਝਿਆ ਨਹੀਂ, ਮਤਲਬ ਜਿਹੜੀ
ਉੱਥੇ ਨਾ ਮੂਰਤੀਆਂ ਟਾਈਪ ਇੱਕ ਚੀਜ਼ਾਂ ਬਣੀਆਂ ਵੀਆਂ ਦੋ ਤਿੰਨ ਕਾ, ਉਹ ਮਾਮਾ ਜੀ ਕੋਲ ਆਏ ਵੇ ਤੇ ਬੰਦੇ ਸਪੈਸ਼ਲ ਉੱਥੇ ਰੈਸਟ ਹਾਊਸ 'ਚ।
ਅੱਛਾ, ਹਾਂ, ਅੱਛਾ, ਉੱਥੇ ਰਹਿ ਕੇ ਉਹਨਾਂ ਨੇ ਉੱਥੇ ਬਣਾਈਆਂ।
ਹਾਂ, ਬਹੁਤ ਮਿਹਨਤ ਲੱਗੀ ਵੀ ਤੀ, ਇੰਨੇ ਪੜ੍ਹੇ ਲਿਖੇ ਤੇ ਨਾ ਨਾਲੇ ਕਲਕੱਤੇ ਸਾਈਡ ਤੋਂ ਆਏ ਵੇ ਸੀਗੇ ਉਹ।
ਅੱਛਾ, ਹਾਂ, ਅੱਛਾ, ਠੀਕ ਹੈ।
ਹੂੰ।
ਤੇ ਉੱਥੇ ਬਣਿਆ ਭਾਈ ਜੋ ਜੋ ਕੁਛ ਮੈਂ ਸੁਣਿਆ, ਕਹਿੰਦੇ ਵੀ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ, ਮਤਲਬ ਰੌਂਗਟੇ ਕਹਿੰਦੇ ਖੜੇ ਹੁੰਦੇ ਆ ਉੱਥੇ।
ਹੂੰ। ਹੂੰ। ਤੁਸੀਂ ਕੁਝ ਖਾ ਕੇ ਆਏ ਹੋ?
ਜਦ ਮੈਂ ਟੌਫੀ ਖਾਧੀ ਪਾਨ ਜੇ ਵਾਲੀ, ਤੇ ਰੌਂਗਟੇ ਖੜੇ ਹੁੰਦੇ ਆ ਜੀ, ਕਹਿੰਦੇ ਵੀ ਮਤਲਬ ਉੱਥੇ ਇਹੋ ਜਿਹਾ ਮਤਲਬ ਅੰਦਰ ਜਿਹੜਾ ਸੀਨ ਉਹ ਦਿਖਾਉਂਦੇ ਆ। ਤੇ ਬਾਕੀ ਹੁਣ ਅੱਗੇ ਜਾ ਕੇ ਪਤਾ ਲੱਗੂਗਾ। ਜਿੱਥੇ ਤੱਕ ਮੇਰਾ ਆਈਡੀਆ ਹੈ, ਅੰਦਰ ਸ਼ਾਇਦ ਫੋਨ ਨਾ ਲਿਜਾਣ ਦਿੰਦੇ ਹੁਣ, ਉਹ ਲੈ ਕੇ ਜਾਣ ਨਹੀਂ ਦਿੰਦੇ ਹਨਾ।
ਨਹੀਂ ਲੈ ਕੇ ਜਾਣ ਦਿੰਦੇ। ਹੂੰ।
ਪਰ ਕਹਿੰਦੇ ਵੀ ਚੀਜ਼ ਬਹੁਤ ਵਧੀਆ,
ਲੈ ਕੇ ਜਾ ਸਕਦੇ ਆ, ਚਲਾ ਨਹੀਂ ਸਕਦੇ,
ਅੰਦਰ ਚਲਾ ਨਹੀਂ ਸਕਦੇ।
ਹਾਂ,
ਬੰਦ ਕਰਨਾ ਪੈਂਦਾ।
ਤੇ
ਮੇਰੇ ਦੀਦੀ ਨੂੰ ਸਭ ਨਾਲੋਂ ਜ਼ਿਆਦਾ ਪਤਾ ਹੈ।
ਹਾਂ ਹਾਂ,
ਦੀਦੀ ਜਾ ਕੇ ਆਈ ਵੀ।
ਦੀਦੀ ਤੁਸੀਂ ਨਹੀਂ ਜਾ ਕੇ ਆਏ ਵੇ?
ਭਾਬੀ ਕਦ ਜਾਈ?
ਨਹੀਂ ਜਾ ਕੇ ਆਏ ਚਮਕੌਰ ਸਾਹਿਬ?
ਮੈਂ ਜਾਈ, ਤੁਹਾਡੇ ਵਿਆਹ ਤੋਂ ਪਹਿਲਾਂ ਜਾਈ।
ਜਾ ਆਏ ਹੋਣੇ ਫਿਰ।
ਮੇਰੇ ਵਿਆਹ ਨੂੰ ਸਾਲ ਹੋਇਆ ਸੀ, ਮੈਂ ਸਾਲ ਬਾਅਦ ਚ ਜਾਈ।
<laughs> ਦੀਦੀ ਜਾ ਆਏ ਹੋਣੇ ਮੀਤ ਦੀਦੀ ਦੇ ਨਾਲ।
ਮੀਤ ਮੀਤ ਦੀਦੀ ਉਹਨਾਂ ਨਾਲ ਜਾਇਆ ਜੀ। ਹਾਂ ਭਾਬੀ ਸੱਚੀ।
ਹਾਂ, ਚਲੋ ਵਧੀਆ ਗੱਲ ਕਰਤੀ ਦੀਦੀ ਨੇ।
ਤੇ ਬੱਚੇ ਆਏ ਹੋਏ ਆ ਜੀ, ਰੱਜੀ ਦੀਦੀ ਦੀਆਂ ਕੁੜੀਆਂ ਆਈਆਂ ਹੋਈਆਂ, ਭਾਣਜੀਆਂ ਸਾਡੀਆਂ। ਸਾਨੂੰ ਹੁਣ ਜਦੋਂ ਮੈਂ ਆਇਆ, ਇਹਨਾਂ ਨੇ ਜੂੰ ਜਾਨ ਖਾਧੀ। ਹੁਣ ਚਲੋ ਕ੍ਰੈਡਿਟ ਤਾਂ ਮੈਂ ਸਮਝਦਾ ਵੈਸੇ ਗਿਆ ਤਾਂ ਇਹਨੇ ਕਿਆ ਕਰਿਆ, ਜੈਸਮੀਨ ਨੇ ਨਾ ਕੁੜੀਆਂ ਭੇਜਤੀਆਂ ਮੇਰੇ ਕੋਲ, ਕਹਿੰਦੇ ਮਾਮੇ ਅੱਜ ਕਿਤੇ ਘੁੰਮਣ ਚੱਲੀਏ।
ਆ ਜਾਓ ਇੱਧਰ ਨੂੰ ਆਓ, ਇੱਧਰ ਨੂੰ ਆ ਮਾਮੇ, ਮਾਮੇ ਦੀ ਚੇਲੀ ਹੈ। ਆ ਜਾ, ਆ ਜਾ, ਦੇਖਾਂ ਹੁਣ ਤੈਨੂੰ ਬੋਲਦੀ ਨੂੰ।
ਕਹਿੰਦੀ ਮਾਮੇ ਕਿਤੇ ਘੁੰਮਣ ਚੱਲੀਏ। ਮੈਂ ਰੋਟੀ ਲੱਗਿਆ ਤਾਂ ਖਾਣ, ਮੈਂ ਉੱਪਰ ਨੂੰ ਇਹਦੇ ਮੂੰਹ ਵੱਲ ਨੂੰ ਦੇਖਿਆ, ਮੈਂ ਕਿਹਾ ਮਾਮੀ ਨੇ ਕਿਹਾ, ਇਹ ਹੱਸਣ ਲੱਗ ਗਈ। ਮੈਨੂੰ ਪਤਾ ਹੀ ਤਾਂ।
ਹਾਂ ਬਾਈ ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਹਨੇ ਕਿਹਾ ਤਾਂ ਪਹਿਲਾਂ ਮੈਨੂੰ?
ਆਪੇ ਕਿਹਾ ਤਾ ਸੀ ਤਾਂ।
ਲੈ ਹਾਂ, ਸਿਖਾਈਆਂ ਵੀ ਆ।
ਇਹਨਾਂ ਨੇ ਪਹਿਲਾਂ ਮੈਨੂੰ ਕਿਹਾ ਵੀ ਮਾਮੀ ਮਾਮਾ ਜੀ ਨੂੰ ਪੁੱਛੀ ਵੀ ਜੇ ਆਪਾਂ ਜਾਈਏ।
ਹਾਂ ਹਾਂ
ਉਸ ਤੋਂ ਬਾਅਦ ਸਵੇਰੇ ਮੈਂ ਕਿਹਾ ਵੀ ਮਾਮਾ ਹੁਣ ਬਹੁਤ ਵਧੀਆ ਮੂਡ ਚ ਆ, ਹੁਣ ਮਾਮੇ ਪਰ ਧਾਬਾ ਬੋਲੂ।
ਹਾਂ, ਉਧਰ ਕੈਮਰੇ ਵੱਲ ਵੀ ਦੇਖ ਲੈ ਕਿਧਰੇ ਵੱਲ। ਹਾਂ, ਇੱਥੇ ਰੱਖਣਾ ਕੈਮਰਾ।
ਕਿਹਾ ਤਾਂ ਕਿ ਨਹੀਂ?
ਹਾਂਜੀ।
ਗੜਕ ਕੇ ਬੋਲੋ, ਆਪਾਂ ਡਰਦੇ ਕਿਸੇ ਤੇ?
ਹਾਂ।
ਕਹ ਢਾਬਾ ਬੋਲਿਆ, ਮਾਮੇ ਦਾ ਮੂਡ ਠੀਕ ਤਾਂ ਫਿਰ ਢਾਬਾ ਬੋਲਿਆ।
ਖਰਾਬ ਨਹੀਂ?
ਪੁੱਛ ਲਓ।
ਨਾ ਨਾ, ਮਾਮੇ ਦਾ ਮੂਡ ਫੇਰ ਵੀ ਖਰਾਬ ਨਹੀਂ ਹੋਇਆ, ਕਿਉਂਕਿ ਮੈਂ ਕਿਹਾ ਹੀ ਐ ਤਾਂ ਵੀ ਕਿਤੇ।
ਮੇਰੀ ਗੱਲ ਸੁਣੋ।
ਪਹਿਲਾਂ ਉਧਰ ਮੰਮੀ ਨੂੰ।
ਕਿਆ ਕਹਿੰਦੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਮੈਂ ਕਿਹਾ ਨਹੀਂ, ਮੈਂ ਹੁਣ ਸਤਿ ਸ੍ਰੀ ਅਕਾਲ ਤਾਂ ਬਈ ਬੁਲਾਉਣੀ।
ਨਹੀਂ ਨਹੀਂ, ਬੁਲਾਉਣੀ ਆ।
ਇਹ ਦੁੱਧ ਬਣ ਗਿਆ ਪਤਾ, ਇਹਦਾ ਮੂਡ ਸਹੀ ਤਾਂ।
ਅੱਛਾ ਅੱਛਾ।
ਫਿਰ ਢਾਬਾ ਤਾਂ ਬੋਲਿਆ ਵੀ ਹੁਣ ਮਾਮਾ ਜਵਾਬ ਦੇ ਸਕਦਾ।
ਤੇ ਮੰਮੀ ਤਾਂ ਢਾਬਾ ਹੀ ਦੱਸੀ ਜਾਂਦੇ ਆ।
ਉਹ ਮੈਂ ਉਹੀ ਚੀਜ਼ ਦੱਸਣ ਆਇਆ ਤਾਂ ਕੈਮਰੇ
ਤੁਸੀਂ ਢਾਬਾ ਢਾਬਾ ਕਰੀ ਜਾਂਦੇ।
ਨਾਲੇ ਮੈਨੂੰ ਹਾਸੀ ਆਈ ਜਾਂਦੀ।
ਢਾਬਾ।
ਢਾਬਾ।
ਤਾਵਾ ਹੁੰਦਾ, ਤਾਵਾ।
ਢਾਬਾ।
ਢਾਬਾ।
ਕੁੰਦਨ ਦੇ ਪਰੌਂਠੇ ਖਾਂਦੀ ਮੰਮੀ।
ਇਹ ਇੱਕ ਗੱਲ ਹੋਰ ਦੱਸਾਂ ਪਾਪਾ ਜੀ, ਅੱਜ ਮੰਮੀ ਨੇ ਸਕਾਫ ਦੇਖ ਲਓ ਕਿਹੜਾ ਬੰਨਿਆ, ਅੱਜ ਨਹੀਂ ਲਿਸਕ ਬੁਸਕ ਕਰਦਾ।
ਨਹੀਂ, ਮੈਂ ਲੈਣਾ ਹੈ, ਮੈਂ ਤਾਂ ਮਜਬੂਰੀ ਬੰਨਿਆ, ਮੇਰਾ ਸਿਰ ਕੱਲ ਦੁਖੀ ਗਿਆ ਸਾਰਾ ਦਿਨ।
ਉਹ ਮੰਮੀ ਨੂੰ ਆਦਤ ਬਹੁਤ ਸ਼ੁਰੂ ਤੇ ਆ, ਮਤਲਬ ਸਕਾਫ ਬੰਨਣ।
ਨਹੀਂ, ਠੀਕ ਆ।
ਸਕਾਫ ਬਗੈਰ ਮੈਨੂੰ ਨਹੀਂ ਲੱਗਦਾ ਮੰਮੀ ਨੇ ਕੋਈ ਵੀ ਸਿਆਲ ਸਕਾਫ ਬਗੈਰ ਕੱਟਿਆ।
ਦੱਸਦੀ ਆ।
ਨਾ, ਮੈਂ ਕਰਦੀ
ਆਂਦੀ ਆ।
ਹਾਂ।
ਜਿੱਦਣ ਆਪਾਂ ਗਏ ਨਾ ਮਾਲਾ ਨੂੰ, ਨਾ ਜੈਸਮੀਨ ਨੇ ਟੋਪੀ ਲਈ ਤੇ ਨਾ ਮੰਮੀ ਨੇ। ਮੰਮੀ ਵੀ ਕਹੇ ਵੀ ਲਿਸ਼ਕਾ ਵਾਲਾ ਸਕਾਫ ਨਹੀਂ ਬੰਨਣਾ, ਆ ਨਹੀਂ ਬੰਨਣਾ।
ਅੱਛਾ।
ਫਿਰ ਦੁਖੇ ਸਿਰ, ਫਿਰ ਲਈਆਂ ਸਵੇਰੇ ਰਾਤ ਗੋਲੀਆਂ। ਹੁਣ ਮੰਮੀ ਜੀ ਬੰਨ ਕੇ ਚੱਲੇ ਆ।
ਇਹ ਠੀਕ ਆ ਫਿਰ।
ਫਿਰ ਜੈਸਮੀਨ ਨੇ ਵੀ ਨਹੀਂ ਟੋਪੀ ਲਈ। ਜਦ ਮੈਂ ਮਾਲਾ ਤਾਰੀ, 10 ਮਿੰਟ ਨਹੀਂ ਹੋਏ, ਜੈਸਮੀਨ ਨੇ ਜਦ ਮੇਰੀ ਟੋਪੀ ਲੈ ਲਈ। ਜੇ ਹਵਾ ਬੜੀ ਲੱਗਦੀ ਆ।
ਉੱਪਰ ਮੈਨੂੰ ਹਵਾ ਬਹੁਤ ਲੱਗੀ।
ਗੱਲ ਪਤਾ ਕਿਆ ਹੈ?
ਉੱਪਰ ਜ਼ਿਆਦਾ ਹਵਾ ਲੱਗਦੀ ਤਾਂ ਤੁਹਾਡੇ।
ਬੰਦਾ ਇਹ ਠੰਡ ਆ ਜਿਹੜੀ, ਇਹ ਪਹਿਲਾਂ ਪਹਿਲਾਂ ਨਹੀਂ ਕੁਛ ਵੀ ਕਹਿੰਦੀ, ਫਿਰ ਨਾ 5-4 ਘੰਟੇ ਬਾਅਦ ਫਿਰ ਦਿਖਾਉਂਦੀ ਆ ਅਸਰ ਇਹ। ਪਹਿਲਾਂ ਤਾਂ ਬੰਦਾ ਫਿਰੀ ਜਾਂਦਾ ਵੀ ਮੈਨੂੰ ਤਾਂ ਠੰਡ ਨਹੀਂ ਲੱਗਦੀ।
ਸਰੀਰ।
ਹੁਣ ਮੈਂ ਇੱਕ ਦਿਨ ਨਹਾ ਕੇ ਹਟਿਆ, ਉਧਰ ਉਹ ਗਿੰਦੂ ਆ ਗਿਆ। ਉਹ ਇੱਕ ਤਾਂ ਚਲੋ ਸੇਵਾ ਚ ਪਾਉਣੀ ਸੀ, ਉਹਦੇ ਕਰਕੇ ਅੱਗੇ ਉਹ ਲੰਗਰ ਲਾਇਆ ਪਤਾ, ਇੱਕ ਸ਼ੈੱਡ ਦਾ ਨਾਪ ਲੈਣਾ ਤਾਂ ਗਿੰਦੂ ਨੇ। ਚਲੋ ਭਾਈ ਚਲੇ ਗਿਆ, ਮੈਂ ਇਦਾਂ ਹੀ ਨਿਕਲ ਆਇਆ, ਨਹਾਤਾ ਹੋਇਆ ਬਾਈ, ਬਨੈਣ ਪਾਈ ਵੀ, ਨਿੱਕਰ ਪਾਈ ਵੀ, ਇਦਾਂ ਹੀ ਆ ਗਿਆ ਬਾਹਰ। ਜਦ ਤਾਂ ਮਹਿਸੂਸ ਨਾ ਹੋਵੇ ਕੋਈ ਠੰਡ। ਚਲੋ ਜੀ, ਖੜੇ ਰਹੇ 15-20 ਮਿੰਟ, ਇੱਕਣਾ ਹੀ ਧੁੰਦ ਪਈ ਵੀ ਐਨ ਪੂਰੀ ਠੰਡ।
ਬਾਹਰ ਖੜੇ ਤੇ?
ਹਾਂ।
ਇੱਥੇ ਵਿਹੜੇ 'ਚ?
ਇੱਥੇ ਖੜੇ, ਉੱਧਰ ਨਾਪ
ਨਹੀਂ ਧੁੰਦ
ਤੇ ਗਿੰਦੇ ਵੀਰੇ ਨੂੰ ਬੋਡੀ ਦਿਖਾਉਣ ਆਏ ਹੋਣੇ ਆ।
ਨਾਪ ਲਿਆ ਸਾਰਾ ਕੁਛ ਹਨਾ। ਜਦ ਮਤਲਬ ਫਿਰ 20 ਕੁ ਮਿੰਟ ਹੋ ਗਏ ਨਾ, ਮੈਂ ਕਿਹਾ ਚੱਲ ਕੱਪੜੇ ਪਾਏ ਲਵਾਂ।
ਅੱਛਾ।
ਕੇ ਜਦ ਪਾਏ ਕੱਪੜੇ, ਫੇਰ ਮੈਨੂੰ ਮੰਮੀ ਦੇਖ ਲਾ ਤੂੰ, ਸਾਰਾ ਦੁੱਧ ਪਾਉਂਦੇ ਨੂੰ ਇਹੋ ਜੀ ਹਾਂ, ਐ ਲੱਗੇ ਠੰਡੇ ਲੱਗੀ ਰਹੀ।
ਠੰਡ ਚੜ ਗਈ। ਫੇਰ ਨਹੀਂ। ਹਾਂ, ਫੇਰ ਠੰਡ ਨਹੀਂ ਉਤਰਦੀ ਜੇ ਇੱਕ ਵਾਰੀ ਅੰਦਰ ਵੜ ਜਵੇ ਠੰਡ।
ਹਾਂ, ਇੱਕ ਤਾਂ ਦੁੱਧ ਹੁੰਦਾ ਕੋਲ ਠੰਡਾ, ਜਿਹੜਾ ਰਾਤ ਵਾਲਾ ਹੁੰਦਾ।
ਠੰਡੇ ਲੱਗੀ ਜਾਂਦੀ।
ਤੇ ਹੱਥ ਵਿੱਚ ਪਾਓ, ਉਹੀ ਕੰਬਾ ਛਿੜੀ।
ਹੋਰ।
ਉਹ ਤਾਂ ਜਦ ਕੈਨੀ ਚੱਕਦੇ ਆ ਨਾ, ਜਦ ਵੀ ਆਏ ਹੁੰਦਾ ਵੀ
ਕਿਉਂਕਿ ਸਵੇਰ ਵਾਲਾ ਵੀ ਹਵਾ ਪੈਂਦੀ, ਸਵੇਰ ਵਾਲਾ ਵੀ ਠੰਡਾ ਹੋਣ ਲੱਗ ਪੈਂਦਾ ਮੁੜ ਕੇ।
ਠੰਡਾ ਹੋ ਜਾਂਦਾ। ਹੁਣ ਜਿਹੜਾ ਅੱਜ ਦੁੱਧ ਥੋੜਾ ਜਿਹਾ ਮੁੜ ਕੇ ਆ ਗਿਆ, ਕਿਉਂਕਿ ਹੁਣ ਛੁੱਟੀਆਂ ਚੱਲਦੀਆਂ, ਸਾਰੇ ਨਿਆਣੇ ਭਾਈ ਗਏ ਵੇ ਆਪਣੇ ਨਾਨਕਿਆਂ ਨੂੰ, ਫੈਮਲੀਆਂ ਗਈਆਂ ਹੋਈਆਂ, ਸਰਕਾਰੀ ਬੰਦੇ ਜਿਹੜੇ ਸਰਕਾਰੀ ਮੁਲਾਜ਼ਮ ਆ, ਉਹ ਅਗਲਾ ਸੋਚ ਲੈਂਦਾ ਵੀ ਚੱਲ ਅੱਜ ਸ਼ਨੀ ਐਤਵਾਰ ਆ, ਵੀ ਬੱਚਿਆਂ ਨੂੰ ਵੀ ਛੁੱਟੀ ਆ, ਵੀ ਆਪਾਂ ਚੱਲਦੇ ਕਿਤੇ ਘੁੰਮਣ ਫਿਰਨ, ਹਨਾ। ਤੇ ਤਾਂ ਕਰਕੇ ਦੁੱਧ ਹੁਣ ਵੱਧ ਜਾਂਦਾ, ਜਿਹੜਾ ਬਚ ਕੇ ਆ ਜਾਂਦਾ। ਜਿਹੜਾ ਬਚ ਕੇ ਆਇਆ ਦੁੱਧ, ਨਾਲੇ ਰਾਤ ਵਾਲਾ ਸਾਰਾ ਪਹਿਲਾਂ ਪਹਿਲਾਂ ਪਾ ਤਾ, ਜਿਹੜਾ ਬਚ ਕੇ ਆਇਆ ਉਹ ਵੀ ਐਂ ਹੋਇਆ ਪਿਆ ਤਾ ਵੀ ਜਿੱਦਾਂ ਫਰਿੱਜ ਵਾਲਾ ਹੁੰਦਾ।
ਹੋਰ।
ਠੰਡੀ ਹਵਾ ਵੱਜੀ ਜਾਂਦੀ ਡਰਮਾਂ ਪਰ, ਦੁੱਧ ਠੰਡਾ ਹੋ ਜਾਂਦਾ ਹੈ। ਤੇ ਚਲੋ ਆਪਾਂ ਹੁਣ ਭਾਈ ਕਿੱਧਰਲੇ ਪਾਸੇ ਨੂੰ ਗੱਲਾਂ ਤੁਰ ਪਈਆਂ, ਆਪਾਂ ਚੱਲੇ ਹੁਣ।
ਪਹਿਲਾਂ ਮੈਨੂੰ ਦੱਸੋ ਤੁਹਾਡੇ ਆ ਕਿਆ ਹੋਇਆ ਬਾਰੇ?
ਕਿੱਥੇ?
ਆਹ।
ਆ ਨਿਸ਼ਾਨ ਜੇ।
ਦੱਸ ਦੋ ਮੈਨੂੰ ਕਿਹਨੇ ਕੁੱਟੇ ਅੱਜ?
ਆਹਾਂ, ਇਹਨੇ ਹੀ ਮਾਰਿਆ ਉਹ ਰਾਤ ਘਰੂਟ।
ਹਾਏ ਓਏ ਰੱਬਾ ਮੇਰਿਆ।
ਅਤਿਆਚਾਰ।
ਓਏ ਓਏ, ਕਿਆ?
ਮੇਰੇ ਭਾਈ ਤੇ
ਆਪੇ ਮਾਰਦੀ, ਆਪ ਪੁੱਛਦੀ ਹੈ।
ਹਾਂ।
ਨਾ ਆਪੇ ਮਾਰਦੀ।
ਨਾ ਇੱਕ ਮਿੰਟ, ਕਿਹੜੀ ਗੱਲ ਪਿੱਛੇ?
ਮੈਂ ਵੀ ਵਧਾ ਲੈਣਾ ਹੁਣ ਕੋਈ।
ਨਹੀਂ ਨਹੀਂ, ਇੱਕ ਮਿੰਟ, ਕਿਹੜੀ ਗੱਲ ਪਿੱਛੇ ਘਰੂਟ ਮਾਰਿਆ? ਨਜਾਇਜ਼ ਚੱਲਦੇ ਨਾ ਜੇ ਤੁਸੀਂ ਮੇਰੇ ਨਾਲ, ਮੇਰੇ ਨਾਲ ਚੱਲਿਆ ਕਰੋ ਜਾਇਜ਼।
ਆ ਨਹੁੰ ਇਹ ਕੱਟਦਾ, ਦੇਖ ਲੈ ਪਾਗਲ।
ਹੇ ਰੱਬਾ ਮੇਰਿਆ।
ਨਾ।
ਦੇਖੀ।
ਇਹਦੇ ਨਾਲ ਮੈਂ ਕਿਸੇ ਦਿਨ ਹੁਣ
ਰਵਿੰਦਰ, ਹਸਪਤਾਲ ਤਾਂ ਨਹੀਂ ਭਰਤੀ ਕਰਨਾ ਪੈ ਜਾਣਾ।
ਇਹਦੇ
ਟੈਟਨਸ ਹੋ ਗਿਆ ਕੁੜੀਓ, ਚੱਕੋ ਮਾਮੇ ਨੂੰ ਗੱਡੀ 'ਚ ਲੱਦੋ, ਟੀਕਾ ਲਵਾ ਕੇ ਲੈ ਕੇ ਆਈਏ।
ਉਹ ਦੇਖੋ ਤੇਰੇ ਮੈਂ ਸਾਲੀ ਸਰਿੰਜ ਪਈ, ਜੋ ਫਟਾਫਟ ਟੀਕਾ ਲੈ ਕੇ ਆਓ।
ਹੈਗੀ ਨਾ ਮੇਰੀ ਦੀਦੀ।
ਇਹਦੇ ਨਾਲ ਹੁਣ ਮੈਂ ਕਿਸੇ ਦਿਨ ਪਈ ਪਈ ਦੇ ਪਹਿਲਾਂ ਨਹੁੰ ਕੱਟਣੇ ਆ।
ਕਰ ਲਿਓ, ਮੈਂ ਆਪੇ ਕੱਟ ਲੂੰਗੀ। ਇੱਕ ਉਂਗਲੀ ਦਾ ਨਹੁੰ ਵਧਿਆ ਵਾ, ਦੇਖ ਲਓ ਲੈ।
ਕੱਟ ਲਾ, ਕੱਟ ਲਾ, ਕੱਟਣੇ ਵੀ ਇਹ ਮੱਲਾ ਦਾ ਕੁਹਾੜੀ ਗਲ ਪੈਣੇ।
ਸੱਜੇ ਹੱਥ ਵੀ ਜੀ ਹੈ, ਖੱਬੇ 'ਚ ਵੀ ਹੈ, ਸੱਜੇ 'ਚ ਵੀ ਤਾਂ।
ਇਹਦੇ ਵੀ ਹੋਣੇ ਥੋੜੇ ਜਿਹੇ।
ਥੋੜੇ।
ਇੱਧਰ ਵੀ ਹੋਣੇ ਥੋੜੇ ਜਿਹੇ। ਰਵਿੰਦਰ, ਤੁਹਾਨੂੰ ਪਤਾ ਮੈਨੂੰ ਝੂਠ ਬੋਲਣ ਦੀ ਆਦਤ ਨਹੀਂ।
ਲੈ ਹੁਣ।
ਦੂਸਰੀ ਗੱਲ, ਜੇ ਨਾ ਕੋਈ ਮੈਨੂੰ ਤਕਲੀਫ ਦਊਗਾ ਤਾਂ ਮੈਂ ਉਹਨੂੰ ਕਦੇ ਇਹ ਨਹੀਂ ਕਹਿੰਦੀ ਵੀ ਤੈਨੂੰ ਵੀ ਤਕਲੀਫ ਮਿਲੇ। ਮੈਂ ਹਮੇਸ਼ਾ ਕਹਿੰਦੀ ਤੇਰਾ ਭਲਾ ਹੀ ਹੋਵੇ।
ਨਾਲ ਦੇ ਦੂੰਗੀ।
ਨਾ ਕਦੇ ਵੀ।
ਤੇ ਠੀਕ ਆ ਗੱਲ।
ਸਿਰਫ ਮੇਰਾ ਬੈਰ ਨਾ ਪੂਰੀ ਦੁਨੀਆ 'ਚ ਰਵਿੰਦਰ ਨਾਲ ਹੁੰਦਾ ਬਸ, ਹੋਰ ਮੇਰਾ ਕਿਸੇ ਨਾਲ ਨਹੀਂ ਹੁੰਦਾ। ਮੈਨੂੰ ਐਂ ਸਭ ਦਾ ਭਲਾ ਹੋਵੇ ਬਸ, ਰਵਿੰਦਰ ਜੋ ਮੈਨੂੰ ਪੁੱਛੇ ਉਹੀ ਹੋਵੇ। ਨਾ ਬਾਬਾ ਜੀ ਹੁਕਮ ਕਰਨ ਸਭ ਕੁਝ ਹੋਵੇ, ਠੀਕ ਨਹੀਂ ਬਾਬਾ ਜੀ?
ਉਦਣ ਮੈਂ ਇਹਦੀਆਂ ਸਿਫਤਾਂ ਲੱਗ ਗਿਆ ਸੁਣਾਉਣ ਭਾਈ, ਜਿੱਦਣ ਏਅਰਪੋਰਟ ਤੇ ਆਏ ਨਾ ਹਜ਼ੂਰ ਸਾਹਿਬ ਤੋਂ ਆਉਂਦੇ ਆਉਂਦੇ ਅਸੀਂ ਗੱਡੀ 'ਚ, ਜਦ ਜਹਾਜ਼ ਚੜਿਆ ਮੰਮੀ,
ਦਿੱਲੀ।
ਹਾਂ।
ਤੁਸੀਂ ਤਾਂ ਬੈਠੇ ਰਹੇ ਆਰਾਮ ਨਾਲ। ਜਦ ਜਹਾਜ਼ ਚੜਿਆ ਨਾ ਮੰਮੀ ਭਾਈ,
ਹਾਂ।
ਜੈਸਮੀਨ ਤਾਂ ਕਦੇ ਮੈਨੂੰ ਆਏ ਕੋਲ ਕਦੇ ਡਰ ਨਹੀਂ ਲੱਗਦਾ ਹੈਗਾ ਇੰਨਾ ਨਹੀਂ। ਮੈਂ ਹੁਣ
ਮੈਨੂੰ ਚੰਡੋਲ ਝੂਟਣ ਤੇ ਬਹੁਤ ਡਰ ਲੱਗਦਾ, ਮੈਂ ਨਹੀਂ ਝੁੱਟ ਸਕਦੀ।
ਮੈਂ ਨਾ ਇਹਦੀ ਸਿਫਤ ਸੁਣਾਉਂਦਾ ਤਾਂ ਹੁਣ ਉਦਣ ਆਉਂਦੇ ਆਉਂਦੇ ਮੰਮੀ ਵੀ ਨਾਲੇ ਦੀ, ਇਹਨੇ ਦੇਖ ਲਾ, ਇੱਥੇ ਮੈਂ ਮੂਹਰੇ ਵਾਲੀ ਸੀਟ ਉੱਪਰ ਤਾਂ ਗੱਡੀ 'ਚ ਪਿੱਛੇ ਇੱਥੇ ਦੇ ਪਿੱਛੇ ਆਈ ਨੇ, ਐ ਜਾ ਨੋ ਮਾਰਿਆ ਮੇਰੇ, ਮੇਰੇ ਬੱਸ ਕਰਾਤੀ। ਹੋਰ ਐਨਾ
ਦੀਦੀ ਮੇਰੀ ਗੱਲ ਸੁਣੋ, ਹੁਣ ਤੁਹਾਡੀ ਤੇ ਭਾਜੀ ਦੀ ਕੋਈ ਗੱਲ ਹੈ।
ਹੋਰ ਮੰਮੀ ਵੀ ਕਹਿੰਦੀ ਤੀ ਇਹ ਜ਼ਖਮ ਕਰਤਾ।
ਹੋਰ
ਦੀਦੀ ਮੇਰੀ ਗੱਲ ਸੁਣ, ਤੁਹਾਡੀ ਤੇ ਭਾਜੀ ਦੀ ਕੋਈ ਜ਼ਰੂਰੀ ਗੱਲ ਆ, ਚਾਹੇ ਹਾਸੀ ਮਜ਼ਾਕ ਵਾਲੀ, ਤੁਸੀਂ ਕਹੋ ਭਾਜੀ ਨੂੰ ਵੀ ਤੁਸੀਂ ਦੱਸਣੀ ਨਹੀਂ ਹਨਾ, ਵੀ ਆਪਣੇ ਹਸਬੈਂਡ ਵਾਈਫ ਦੀ ਗੱਲ ਆ।
ਨਹੀਂ ਪਹਿਲਾਂ
ਜੇ ਭਾਜੀ ਦੱਸਣਗੇ, ਇੱਕ ਮਿੰਟ, ਜੇ ਭਾਜੀ ਦੱਸ, ਤੁਹਾਨੂੰ ਫੀਲ ਹੋਊਗਾ ਕਿ ਨਹੀਂ ਵੀ ਮੈਂ ਦੇਖੋ ਇੱਕ
ਪਰ ਜਿਹੜੀ ਦੱਸਣ ਵਾਲੀ ਦੱਸ ਵੀ ਦਿੰਦਾ, ਫਿਰ ਮੈਂ ਹੱਸ ਹੁੱਸ ਕੇ ਟਾਲ ਦਿੰਨੀ ਆ, ਚੱਲ ਫਿਰ।
ਨਹੀਂ, ਉਹ ਗੁੱਸਾ ਲੱਗਦਾ ਕਿ ਨਹੀਂ ਲੱਗਦਾ ਮੈਨੂੰ ਦੱਸ।
ਨਹੀਂ, ਐਵੇਂ ਦੀ ਗੱਲ ਵੈਸੇ ਤੇਰੇ ਭਾਜੀ ਨੇ ਕੋਈ ਦੱਸੀ ਨਹੀਂ, ਉਹ ਹੱਸੀ ਮਜ਼ਾਕ ਚੱਲੀ ਜਾਂਦਾ।
ਬਸ ਦੇਖੋ ਹੁੰਦਾ ਹੈ ਨਾ ਗੱਲ, ਤੁਸੀਂ ਉਸ ਟਾਈਮ ਮੈਂ ਤੁਹਾਨੂੰ ਗੱਲ ਕਹੀ ਤੇ
ਪਤਾ ਗੱਲ ਕਿਆ
ਇਹੋ ਜਿਹੀ ਗੱਲ,
ਆਪਣੇ ਦੋਨਾਂ 'ਚ ਰਹੇ ਇਹ ਗੱਲ, ਪਰ ਤੁਸੀਂ ਫੇਰ ਵੀ ਬਾਹਰ ਗੱਲ ਕੱਢੀ, ਫਿਰ ਬਾਬਾ ਜੀ ਨੇ ਮੇਰੇ
ਯਾਰ, ਮੇਰੀ ਗੱਲ ਸੁਣ, ਮੇਰੀ ਗੱਲ
ਪਰ ਇਹੋ
'ਚ, ਬਾਬਾ ਜੀ ਦਾ ਹੱਥ ਆ ਮੇਰੇ ਤੇ, ਬਸ ਫਿਰ
ਬਾਬਾ ਜੀ ਦੀ ਸ਼ਕਤੀ ਪਾਤੀ ਕਿ
ਫੇ ਬਾਬਾ ਜੀ ਕਹਿੰਦੇ ਵੀ ਨਹੁੰ ਕੱਟ ਦੋ ਅਗਲੇ ਦੇ।
ਦੀਦੀ ਮੈਂ ਰੋਕੀ ਵੀ ਗਈ ਇਹਨਾਂ ਨੂੰ ਵੀ ਤੁਸੀਂ ਨਾ ਕਹੋ ਵੀ ਮੇਰੇ ਪਰ ਹੱਸਣਾ ਹੈ, ਮੇਰੇ ਪਰ ਹੱਸਣਾ ਹੈ।
ਇਹੋ ਜਿਹੀ ਮਜ਼ਾਕ ਵਾਲੀ ਗੱਲ ਤੇਰੇ ਭਾਜੀ ਵੀ ਦੱਸ ਦਿੰਦਾ, ਮੰਮੀ
ਪਤਾ ਗੱਲ ਕਿਆ ਹੈ,
ਮੈਂ ਇਹਨਾਂ ਨੂੰ ਰੋਕਿਆ ਵੀ, ਪਰ ਇਹ ਮੰਨੇ ਨਹੀਂ।
ਵੀ ਮਜ਼ਾਕ ਕਰ ਦਿੰਦਾ।
ਹੱਸਣੇ ਵਾਲੀ ਕੋਈ ਗੱਲ ਨਹੀਂ।
ਹੱਸਣੇ ਵਾਲੀ ਕਿ ਤਾਂ ਗਿਆ ਉਹ ਹਾਸੀ ਮਜ਼ਾਕ ਤਾਂ ਉਹ।
2 ਮਿੰਟ ਜੇ 2 ਮਿੰਟ ਪਰਿਵਾਰ ਹੱਸ ਲਿਆ, ਉਹਦੇ ਚ ਕਿਆ ਮਾੜੀ
ਨਹੀਂ ਮੈਂ ਵਧੀਆ ਮੰਨਦੀ ਆਪਣੇ ਆਪ ਨੂੰ, ਮੈਂ ਹੱਸਣ ਦਾ ਕਾਰਨ ਬਣਾ, ਕਿਸੇ ਦੇ ਰੋਣ ਦਾ ਕਾਰਨ ਨਾ ਬਣਾ, ਪਰ ਜਿਹੜਾ ਤੁਸੀਂ ਆ ਹਊਆ ਬਣਾਇਆ ਵਾ, ਆ ਨੋ ਮਾਰੇ ਰੱਖ ਕੇ, ਆਏ ਕਰਤਾ ਰੱਖ ਕੇ, ਦੇਖਿਓ ਕਿਤੇ
ਫੇਰ ਫੇਰ ਹੈ
ਕੈਂਚੀ ਲੱਗੀ ਇਹਦੇ।
ਕੈਂਚੀ ਲੱਗ ਗਈ।
ਮਾਈ ਗॉड, ਮੁੱਦਾ ਬੜਾ ਮਾਮਲਾ ਸਾਹਮਣੇ ਆਇਆ।
ਆ ਦੇਖ ਕੱਟਣ ਲੱਗੇ ਲੱਗ ਗਈ, ਆ ਦੇਖ ਮਜ਼ਾਕ ਨਹੀਂ ਹੈਗੀ ਆ।
ਇਹ ਤਾਂ ਲੱਗੇ
ਉਹੀ ਤਾਂ ਕਹਿੰਦੀ ਵੀ ਮੁੱਦਾ ਸਾਹਮਣੇ ਆਇਆ।
ਮੰਮੀ ਇਹ ਉਹ ਹੋ ਜਾਣਾ, ਰਫੂ ਹੋ ਜਾਣਾ, ਹਲਕਾ ਜਿਹਾ ਹੀ ਆ, ਜ਼ਿਆਦਾ ਨਹੀਂ।
ਰਫੂ ਹੋ ਜਾਣਾ। ਕੈਂਚੀ ਕੈਂਚੀ ਗਲੇ ਕੱਟ ਹੋ ਗਿਆ ਇਹ।
ਇਹ ਮੰਮੀ ਕਿੱਧਰ ਨੂੰ ਜਾਣਾ ਹੈ?
ਪਤਾ ਕਿਆ ਕਰੇ, ਮੇਰੀ ਗੱਲ ਸੁਣ, ਕਢਾਈ ਵਾਲੇ ਕੋਲ ਜਾਵੇ, ਉਹਨੂੰ ਕਹਿਣਾ ਆਹ ਵਾਲਾ ਫੁੱਲ ਨਾ ਇੱਥੇ ਤੇ ਪੱਟ ਕੇ ਇਹਦੇ ਉੱਪਰ ਲਾ ਦੇ,
ਲੈ
ਉਹਨੂੰ ਤਾਂ ਲਾਊਗਾ ਹੈ।
ਉਹ ਲੱਗ ਜਾਣਾ।
ਸੂਟ ਦੀ ਸੱਤਿਆਨਾਸ਼ ਹੋ ਜਾਵੇ।
ਕਹਿੰਦੇ ਲੱਗ ਜਾਣਾ।
ਓਹੋ,
ਨਾ ਹੋ ਸਕਦਾ ਵੈਸੇ ਇਹਦੇ ਕਿਸੇ
ਮੰਮੀ ਪਤਾ ਕਿਆ ਹੈ, ਜਿਹਨੂੰ ਬੰਦੇ
ਇੰਨਾ ਕੁ ਫਰਕ
ਕਢਾਈਏ ਕੋਲ ਜਾਣਾ ਪੈਣਾ।
ਨੂੰ ਕਢਾਈ ਕੱਢਣੀ ਆਉਂਦੀ ਹੈ ਨਾ, ਮੇਰੀ ਬਲਜਿੰਦਰ ਬੂਆ ਨੂੰ ਜਿਵੇਂ ਕਢਾਈ ਕੱਢਣੀ ਹੁੰਦੀ ਹੈ, ਉਹਨੇ ਜਦੇ ਕਰਕੇ ਦੇ ਦੇਣਾ ਤੁਹਾਨੂੰ,
ਕਢਾਈ ਕੱਢਣੇ ਆ। ਹਾਂ
ਬਲਜਿੰਦਰ ਬੁਆ ਨੂੰ ਕਹਿ ਦੂੰਗੇ।
ਨਹੀਂ ਹੋ ਜਾਣਾ।
ਹੋ ਜਾਣਾ। ਉਹਨੂੰ ਇਹ ਜਿਹਾ ਧਾਗਾ ਲਿਆ ਕੇ ਦੇ ਦੋ।
ਆ
ਨਹੀਂ ਮੈਨੂੰ ਜੈਸਮੀਨ ਮਜ਼ਾਕ ਨਹੀਂ ਆ, ਦੇਖ ਆ ਦੇਖ
ਚੁੱਕੀ ਉਹ ਲਿਆ ਪੁੱਤ ਫੜ ਕੇ ਕੈਮਰਾ। ਆ ਦੇਖ, ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਤੈਨੂੰ ਦਿਖਾਵਾਂ ਮੈਂ। ਆ ਦਿਖਾਉਂਦੇ ਆ ਜੀ ਤੁਹਾਨੂੰ।
ਆ ਦੇਖ ਟੋਕ ਹੈ।
ਇਹ ਆਹਾ ਏ, ਖੜ ਜਾ, ਖੜ ਜਾ ਮੰਮੀ, ਇੱਕ ਮਿੰਟ, ਇੱਕ ਮਿੰਟ, ਜ਼ੂਮ ਕਰਿਆ ਵਾ ਇਹ।
ਇਦਾਂ ਦਾ ਹੀ ਫੁੱਲ ਬਣਾ ਹੋ ਜਾਣਾ।
ਹਾਂ, ਆਹ ਟੋਕ ਆ ਜੀ, ਆਹ ਫੁੱਲ ਆ, ਆਹ ਵਾਲਾ ਫੁੱਲ ਚਾਹੇ ਇੱਥੋਂ ਹੀ ਆਏ ਇੱਕ ਬੂਟੀ ਜੀ ਪਾ ਕੇ ਇੱਥੇ ਇੱਕ ਹੋਰ ਫੁੱਲ ਬਣ ਜਾਵੇ, ਇਹਦੇ 'ਚ ਕਿਆ ਫਰਕ ਆ?
ਹਾਂ ਦੋ ਬਣ ਜੂਗੇ। ਹਾਂ
ਠੀਕ ਨੀ?
ਚਲੋ ਚੱਲੀਏ ਜੀ, ਦਿਨ ਨਹੀਂ ਚੜਦਾ,
ਕੋਈ ਫਰਕ ਨਹੀਂ, ਜਾਓ ਛੇਤੀ ਛੇਤੀ।
ਚੱਲ ਦੇਖਦੇ ਆ।
ਹਾਂ ਚਲੋ ਚਲੋ ਭਾਈ, ਫਿਰ
ਦਿਨ ਨਹੀਂ ਚੜ ਰਿਹਾ, ਹਨੇਰਾ ਹੋ ਰਿਹਾ।
ਮੈਂ ਤਾਂ ਤੁਹਾਨੂੰ ਆਪ ਕਹਿੰਦਾ ਚਲੋ ਜਲਦੀ। ਚਲੋ ਜੀ, ਫਿਰ ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ, ਜਿੱਥੇ ਅਸੀਂ ਜਾਣਾ ਸਪੈਸ਼ਲ ਥਾਂ ਤੇ, ਤੁਹਾਨੂੰ ਵੀ ਦਿਖਾਉਂਦੇ ਆ ਜੀ, ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਭਾਈ ਲੈ ਕੇ ਜਾਇਓ ਉੱਥੇ। ਤੇ ਚੱਲਦੇ ਆ ਜੀ ਫਿਰ।
ਚਲੋ ਬਾਈ।
ਨੂਰੇ ਉਰੇ ਆ, ਚੱਲ ਚੱਲੀਏ। ਆ ਦੂਜਾ ਲਓ ਜੀ, ਆਹ ਚੀਜ਼ ਤੁਹਾਨੂੰ ਦਿਖਾਉਣੀ ਤੀ, ਦਿਖਾਉਣੀ ਤੀ ਮੈਂ ਤਾਂ ਕਹਿੰਦਾ ਏ ਵੀ ਇੱਧਰ ਰਸ਼ ਤੁਸੀਂ ਦੇਖ ਸਕਦੇ ਆ।
ਵੀਰ ਕਹਿੰਦਾ, ਉਹ ਜਿਹੜਾ ਸਿਕਿਉਰਿਟੀ ਗਾਰਡ ਆ ਵੀਰ, ਉਹ ਕਹਿੰਦਾ ਬਾਈ 4:30 ਵਜੇ ਦਾ ਟਾਈਮ ਆ ਇਹਦਾ, ਕਲੋਜ਼ ਹੋ ਜਾਣੇ ਕਹਿੰਦਾ ਦਰਵਾਜ਼ੇ। ਕਹਿੰਦਾ ਵੀ 4:30 ਵਜੇ ਤੱਕ ਪਹਿਲਾਂ ਤੁਹਾਨੂੰ ਉਰੇ ਲਾਈਨ 'ਚ ਲੱਗਣਾ ਪੈਣਾ, ਵੀ ਫਿਰ ਅੰਦਰ ਰਸ਼ ਬਹੁਤ ਆ। ਅੰਦਰ ਜਿਹੜੀ ਚੀਜ਼ ਮੇਨ ਦਿਖਾਉਣੇ ਵਾਲੀ ਆ ਨਾ, ਉਹ ਸਾਹਮਣੇ ਜਿਹੜੇ ਉਹ ਸਾਹਮਣੇ ਬਿਲਡਿੰਗਾਂ ਏ, ਉਹਨਾਂ ਦੇ ਵਿੱਚ ਮੇਨ ਚੀਜ਼ ਦਿਖਾਉਂਦੇ ਆ ਇਹ। ਉੱਥੇ ਵੀ ਕਹਿੰਦਾ ਲਾਈਨ ਬਹੁਤ ਲੱਗੀ ਹੋਈ ਆ, ਤਾਂ ਕਰਕੇ ਕਹਿੰਦਾ ਵੀ ਬਣਨੀ ਨਹੀਂ ਗੱਲ, ਦੇਖ ਨਹੀਂ ਹੋਣਾ। ਤੇ ਵੀ ਫਿਲਹਾਲ ਤੁਸੀਂ ਜੇ ਫੇਰ ਕਿਸੇ ਦਿਨ ਆ ਜਾਓ ਤਾਂ ਜ਼ਿਆਦਾ ਵਧੀਆ। ਰਸ਼ ਵਾਕਿਓ ਬਹੁਤ ਆ ਜੀ, ਤਾਂ ਕਰਕੇ ਦਾਸਤਾਨੇ ਖਾਲਸਾ ਇਹ ਦਿਖਾਉਣਾ ਸੀਗਾ ਜੀ ਤੁਹਾਨੂੰ, ਪਰ ਹੁਣ ਮੁਸ਼ਕਿਲ ਆ ਜੀ। ਫਿਰ ਕਹਿੰਦਾ ਵੀ ਤੁਹਾਡਾ ਟਾਈਮ ਖਰਾਬ ਹੋਣਾ, ਨੰਬਰ ਤੁਹਾਡਾ ਲੱਗਣਾ ਨਹੀਂ, ਉਦੋਂ ਤੱਕ ਦਰਵਾਜ਼ੇ ਬੰਦ ਹੋ ਜਾਣੇ। ਤਾਂ ਕਰਕੇ ਫਿਰ ਹੁਣ ਭਾਈ ਰਸ਼ ਵਾਕਿਓ ਬਹੁਤ ਆ ਜੀ ਸੰਗਤ ਦਾ। ਹੁਣ ਸਭਾ ਕਰਕੇ ਨਾ ਇਕੱਠ ਹੋਇਆ ਵਾ ਬਹੁਤ ਜ਼ਿਆਦਾ ਜੀ। ਉਹ ਸਾਹਮਣੇ ਇਹਨਾਂ ਦੀ ਉਹ ਪਾਰਕਿੰਗ ਆ, ਉਹ ਦੇਖੋ, ਉਹ ਵੀ ਸਾਰੀ ਫੁੱਲ ਆ ਪਾਰਕਿੰਗ, ਹਨਾ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਆ ਗੱਡੀਆਂ ਹੀ ਗੱਡੀਆਂ ਸੜਕ ਤੇ ਸਭ ਪਾਸੇ, ਚਾਰੇ ਪਾਸੇ, ਉਹ ਗਾਹਾਂ ਤੱਕ ਗੱਡੀਆਂ ਦੀ ਉਹ ਲਾਈਨ ਲੱਗੀ ਹੋਈ ਆ। ਉਹ ਦੇਖੋ, ਆਹ ਸਾਰੀ ਸੰਗਤ, ਕੁਛ ਮੁੜੀ ਜਾਂਦੀਆਂ ਗੱਡੀਆਂ ਅਜੇ, ਕੁਛ ਪਹਿਲਾਂ ਦੀਆਂ ਖੜੀਆਂ, ਸਾਰੀ ਸੰਗਤ ਅੰਦਰੇ ਗਈ ਹੋਈ ਆ ਜੀ। ਆਹ ਟਰਾਲੀਆਂ ਸਾਰੀਆਂ ਖਾਲੀ ਹੋ ਕੇ ਅੰਦਰ ਗਈਆਂ ਹੋਈਆਂ। ਆਹ ਦੇਖੋ, ਵੀਰ ਕਹਿੰਦਾ ਵੀ ਸਭਾ ਕਰਕੇ ਇਕੱਠ ਜ਼ਿਆਦਾ ਏ, ਵੀ ਤੁਸੀਂ ਸਭਾ ਤੋਂ ਬਾਅਦ ਆ ਜਾਇਓ। ਚਲੋ ਅਸੀਂ ਤਾਂ ਲੋਕਲ ਆ, ਸਾਨੂੰ ਕੋਈ ਉਹ ਨਹੀਂ ਆ, ਅਸੀਂ ਬਾਅਦ ਚ ਵੀ ਮਾਰ ਜਾਂਗੇ ਗੇੜਾ। ਉਹ ਦੇਖੋ, ਸਾਰੀ ਉਹ ਸਿਰੇ ਤੱਕ ਗੱਡੀਆਂ ਦੀ ਲਾਈਨ ਲੱਗੀ ਵੀ ਆ, ਇਹ ਸਾਰੇ ਹੀ ਲੋਕ ਅੰਦਰ ਗਏ ਹੋਏ ਆ। ਤਾਂ ਕਰਕੇ ਫਿਰ ਹੁਣ ਮੁਸ਼ਕਲ ਆ ਜੀ। ਦਿਖਾਉਣੀ ਤੀ ਚੀਜ਼ ਤੁਹਾਨੂੰ ਭਾਈ ਵਧੀਆ, ਤਾਂ ਹੀ ਜੋ ਕਹਿ ਕੇ ਲੈ ਕੇ ਆਏ ਤੇ ਘਰੋਂ ਬਲੌਗ ਬਣਾ ਕੇ ਲੈ ਕੇ ਸ਼ੁਰੂ ਕਰਕੇ ਲੈ ਕੇ ਆਏ ਤੇ ਉਹ ਇਹੀ ਸੀਗਾ ਸਾਡਾ ਮੇਨ ਮੋਟਿਵ, ਹਨਾ। ਤੇ ਆਹ ਦੇਖੋ ਤੁਸੀਂ, ਆਹ ਕੌਣ ਆ ਗਿਆ ਭਾਈ? ਇਹ ਕੋਈ ਬੰਦਾ, ਕਿਆ ਚੱਕਰ ਆ? ਕੌਣ ਆ ਇਹ? ਅੱਛਾ, ਚਰਨਜੀਤ ਸਿੰਘ ਚੰਨੀ ਆ ਗਏ ਭਾਈ, ਚਰਨਜੀਤ ਸਿੰਘ ਚੰਨੀ। ਅੱਛਾ, ਇਹ ਅੰਦਰੋਂ ਆਏ ਲੱਗਦੇ ਮੈਨੂੰ। ਠੀਕ ਆ, ਠੀਕ ਆ। ਇਹ ਵੀ ਅੰਦਰੇ ਗਏ ਹੋਏ ਤੇ ਜੀ ਮੈਨੂੰ ਲੱਗਦਾ। ਹਾਂ, ਤਾਂ ਹੀ ਇੰਨਾ ਰਸ਼ ਜਿਹਾ ਹੋ ਗਿਆ ਇੱਕੇ ਲਖਤ, ਮੈਂ ਕਿਹਾ ਪਤਾ ਨਹੀਂ ਕੌਣ ਆ ਗਿਆ। ਤੇ ਇੱਧਰ ਸਿਕਿਉਰਿਟੀ ਵੀ, ਤਾਂ ਹੀ ਸਿਕਿਉਰਿਟੀ ਵੀ ਖੜੀ ਆ ਜੀ ਇੱਧਰ ਸਾਰੀ, ਗੱਡੀਆਂ ਪੁਲਿਸ ਵਾਲਿਆਂ ਦੀਆਂ, ਵੀਰਾਂ ਦੀਆਂ। ਤੇ ਉਹਦੇ ਕਰਕੇ ਹੀ ਹੋ ਗਿਆ ਜ਼ਿਆਦਾ ਰਸ਼। ਲਓ ਜੀ, ਪਾ ਤੇ ਚੱਲੇ ਜੀ। ਲਓ ਜੀ ਬਾਈ, ਚੰਨੀ ਸਾਹਿਬ ਲੰਘ ਗਏ। ਕੋਈ ਵੀ। ਲਓ ਜੀ, ਫਿਰ ਹੁਣ ਜਾਣ 'ਚ ਭਲਾਈ ਆ, ਹੁਣ ਚੱਲਦੇ ਆ। ਫਿਰ ਹੁਣ ਤੁਹਾਨੂੰ ਦੇਖਦੇ ਆ ਜਾਂ ਫਿਰ ਦਰਸ਼ਨ ਕਰਾਈਏ ਗੁਰੂ ਮਹਾਰਾਜ ਦੇ। ਹੁਣ ਆਏ ਹੋਏ ਤਾਂ ਹੈਗੇ ਹੀ ਆ, ਮੱਥਾ ਟੇਕ ਚੱਲਦੇ ਆ, ਹਨਾ।
ਚੱਲਦੇ ਆ ਜੀ ਫਿਰ, ਫੇਰ ਦਿਖਾਵਾਂਗੇ ਤੁਹਾਨੂੰ ਉਰੇ ਕਿਤੇ। ਹਾਂਜੀ, ਜਾਣਾ ਪੈਣਾ ਭਾਈ।
ਚਲੋ ਕੋਈ ਗੱਲ ਨਹੀਂ।
ਹਾਂ।
ਜਿੱਦਾਂ ਹੁਕਮ ਉਦਾਂ ਮਹਾਰਾਜ ਦਾ ਸਿਰ ਮੱਥੇ। ਤੇ ਹਾਂ, ਦੇਖਿਓ ਇੱਧਰ ਬੋਟਿੰਗ ਚੱਲਦੀ ਆ?
ਬੋਟਿੰਗ ਨਹੀਂ ਚੱਲਦੀ, ਬੋਟਿੰਗ ਵੀ ਚੱਲਦੀ ਆ?
ਚੱਲਦੀ ਆ। ਇੱਕ ਅੱਧੇ ਜਾਣੇ ਨੂੰ ਦੇਖਿਆ ਸੀ ਫਿਰਦੇ।
ਦੇਖ ਕੇ ਆਵਾਂ। ਲਓ ਜੀ ਬਾਈ।
ਹੈ ਸਰ?
ਹਾਂਜੀ।
ਸਭ ਨੇ ਸਿਰ ਢਕੇ ਵੇ, ਦੇਖੋ ਕਿੰਨੀ ਵਧੀਆ ਜੀ ਗੱਲ ਲੱਗ।
ਰੇਹੜੀਆਂ ਵਾਲਿਆਂ ਨੇ, ਹਾਂ, ਇੱਧਰ ਤਾਂ ਸਰਦਾਰ ਵੀਰੇ ਖੜਾ ਆਪਣਾ, ਤੇ ਸਾਰਿਆਂ ਨੇ ਭਾਈ ਸਿਰ ਢਕੇ ਹੋਏ ਆ ਰੇਹੜੀਆਂ ਵਾਲਿਆਂ ਨੇ ਵੀ, ਵਧੀਆ ਗੱਲ ਹੈ। ਤੇ ਸੰਗਤ ਹਜੇ ਵੀ ਪੂਰੀ ਆਈ ਜਾਂਦੀ ਹੈ ਜੀ। ਜੋਰਾਂ ਸ਼ੋਰਾਂ ਤੇ ਸੰਗਤ ਦਾ ਇਕੱਠ ਆ ਜੀ ਹਜੇ ਵੀ। ਆ ਗੱਡੀਆਂ ਵੀ ਸਾਰੀਆਂ ਸੰਗਤ ਦੀਆਂ ਹੀ ਐ। ਸਾਨੂੰ ਗੱਡੀ ਖੜਾਉਣ ਨੂੰ ਵੀ ਦੇਖ ਲਓ ਤੁਸੀਂ, ਜਗ੍ਹਾ ਨਹੀਂ ਮਿਲੀ ਇੱਧਰਲੀ ਸਾਈਡ ਨਾ, ਕਾਫੀਆਂ ਗੱਡੀਆਂ ਸੀਗੀਆਂ, ਗੱਡੀ ਗਾਹਾਂ ਲਾ ਕੇ ਆਉਣਾ ਪਿਆ। ਤੇ ਹੁਣ ਤੁਹਾਨੂੰ ਕਰਾਉਨੇ ਆ ਜੀ ਦਰਸ਼ਨ
ਗੁਰਦੁਆਰਾ ਸ਼੍ਰੀ
ਕਤਲਗੜ੍ਹ ਸਾਹਿਬ ਦੇ। ਵਾਹਿਗੁਰੂ। ਇੱਧਰ ਖੋਲੀਏ ਜੀ ਜੋੜੇ, ਚੱਲਦੇ ਆ ਫਿਰ ਅੰਦਰ। ਮੰਮੀ ਕਿੱਧਰ ਰਹਿ ਗਏ? ਮੰਮੀ ਸੁਖੀ? ਅੱਛਾ, ਕਿਆ ਹੋ ਗਿਆ ਥਾ? ਮੈਂ ਕਿਹਾ ਪਤਾ ਨਹੀਂ ਭੁਲੇਖੇ ਨਾਲ ਇੱਕ ਦੂਏ ਦੇ ਨਿਆਣਾ ਹੀ ਫੜ ਲਿਆ।
ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ, ਇੱਕ ਪਲ ਦੇ ਦੀਦਾਰ ਦੀ ਖਾਤਰ ਸਦੀਆਂ ਤਰਸਦੀਆਂ।
ਓ ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ, ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ, ਇੱਕ ਪਲ ਦੇ ਦੀਦਾਰ ਦੀ ਖਾਤਰ ਸਦੀਆਂ ਤਰਸਦੀਆਂ। ਚਾਨਣ ਛੁਪਿਆ ਜੋਤ ਦੇ ਅੰਦਰ, ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਵਾਹਿਗੁਰੂ, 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 ਵਾਹਿਗੁਰੂ। ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਕਸ਼ਤੀ ਨੂੰ ਮਿਲਣਾ ਕਿਨਾਰਾ ਹੋਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਣ ਮੈਂ ਤੇਰੀ ਸਜਣੀ, ਮੈਂ ਮਿੱਟੀ ਦੀ ਪੁਤਲੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੇਰੀ ਪੀੜ ਨੂੰ ਤਾਜ ਬਣਾ ਕੇ, ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਮੀਂਹ ਪਿਆ ਬਰਸੇ ਬਿਜਲੀ ਚਮਕੇ, ਪਿੱਛੇ ਨਾ ਹਟਾਂ। ਮੀਂਹ ਪਿਆ ਬਰਸੇ ਬਿਜਲੀ ਚਮਕੇ, ਪਿੱਛੇ ਨਾ ਹਟਾਂ। ਸੁਧ ਬੁੱਧ ਬਾਵਰੀ ਹੋ ਭੁਲਾਵਾਂ, ਤੇਰੀ ਹੀ ਬਸ ਆਰਤੀ ਗਾਵਾਂ। ਸੁਧ ਬੁੱਧ ਬਾਵਰੀ ਹੋ ਭੁਲਾਵਾਂ, ਤੇਰੀ ਹੀ ਬਸ ਆਰਤੀ ਗਾਵਾਂ। ਤੈਨੂੰ ਨਹੀਂ ਪਤਾ ਤੂੰ ਕਿੰਨਾ ਪਿਆਰਾ।
ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਣ ਮੈਂ ਤੇਰੀ ਸਜਣੀ, ਮੈਂ ਮਿੱਟੀ ਦੀ ਫੁੱਲਦੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ। ਤੂੰ ਹੀ ਮੇਰੇ ਅੰਬਰਾਂ ਦਾ ਤਾਰਾ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ, ਪਲ ਪਲ ਤੈਨੂੰ ਹੀ ਪੁਕਾਰਾਂ, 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 ਤੂੰ ਹੀ ਮੇਰੇ ਅੰਬਰਾਂ ਦਾ ਤਾਰਾ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ, ਪਲ ਪਲ ਤੈਨੂੰ ਹੀ ਪੁਕਾਰਾਂ।